ਮੈਂ ਤੇਰੀ ਤੂੰ ਮੇਰਾ, ਛੱਡ ਨਾ ਜਾਵੀਂ ਵੇ।
ਹਾਂਜੀ ਦੋਸਤੋ, ਕੀ ਹਾਲ ਚਾਲ ਆ? ਆਪਾਂ ਚੱਲਿਆ Punjab Agriculture University ਲੁਧਿਆਣਾ ਕਿਸਾਨ ਮੇਲੇ ਤੇ। ਡੇਢ ਘੰਟੇ ਦਾ ਸਫ਼ਰ ਕਰਕੇ ਅਸੀਂ ਪਹੁੰਚ ਗਏ ਲੁਧਿਆਣਾ ਯੂਨੀਵਰਸਿਟੀ ਦੇ ਵਿੱਚ। ਅਨੁਸਾਰ ਸਭ ਤੋਂ ਪਹਿਲਾਂ ਅਸੀਂ ਨੇ ਕੀਤੀ ਆਪਣੀ ਪੇਟ ਪੂਜਾ, ਤੁਸੀਂ ਦੇਖ ਸਕਦੇ ਹੋ।
ਲੰਗਰ ਖਾਣ ਜਾਂਦੇ ਹੋ, ਪਹਿਲਾਂ ਤੁਹਾਡਾ ਪਿੰਡ ਆਹੀ ਹਾਲ ਸੀ, ਹੁਣ ਤੁਹਾਡਾ ਇੱਥੇ ਆਹੀ ਹਾਲ ਆ। ਜਦੋਂ ਮਰਜ਼ੀ ਵੇਖ ਲਓ ਤੁਸੀਂ ਲੰਗਰ 'ਚ ਮੂਹਰੇ ਹੁੰਦੇ ਤੇ ਬੈਠਾ ਤੂੰ ਥੱਲੇ ਕੜੀ ਚੌਲਾਂ ਦੀ ਪਲੇਟ ਭਰੀ ਸੀਗਾ।
ਤੇਰਾ ਮੁੰਡਾ ਨਹੀਂ ਲੱਭਣ ਡਿਆ, ਤੇਰਾ ਮੁੰਡਾ ਨਹੀਂ ਲੱਭਣ ਡਿਆ ਰੀੜਗਾ।
ਝੂਟੇ ਮਾਟੇ ਲੈ ਕੇ ਮੈਨੂੰ ਆਉਣ ਲੱਗ ਗਏ ਸੀ ਚੱਕਰ। ਫਿਰ ਆਪਾਂ ਨੇ ਖੇਡੀ ਗੇਮ ਸੋਨਾਲੀਕਾ ਕੰਪਨੀ ਦੇ ਵਿੱਚ, ਤੁਸੀਂ ਦੇਖ ਸਕਦੇ ਹੋ।
ਤੁਸੀਂ ਬੋਲੋਗੇ ਰੋਟਾਵੇਟਰ, ਤੁਸੀਂ ਬੋਲੋਗੇ ਸੁਪਰ ਸੀਡਰ, ਤੁਸੀਂ ਬੋਲੋਗੇ। ਆਊਟ ਹੋ ਗਏ ਸਰ।
ਲੈ ਫਿਰ ਆਪਾਂ ਨੂੰ ਕੋਈ ਗੇਮ 'ਚ ਹਰਾ ਸਕਦਾ? ਫਿਰ ਇਹ ਮੈਨੂੰ ਕਹਿੰਦੇ ਇੱਕ ਗਾਣਾ ਸੁਣਾ ਦਿਓ। ਮੈਂ ਕਿਹਾ ਸੁਣਾ ਦਨੇ, ਆਪਣਾ ਤਾਂ ਕੰਮ ਹੀ ਇਹੀ ਆ। ਆਪਾਂ ਸੁਣਾਇਆ ਗਾਣਾ, ਮੈਡਮ ਕਰਤੀ ਖੁਸ਼ ਤੇ ਮੈਡਮ ਨੇ ਦਿੱਤੇ ਆਪਾਂ ਨੂੰ ਗਿਫਟ। ਛਤਰੀ ਦੀ ਛਾਂ ਕਰਕੇ ਫਿਰ ਪੀਤਾ ਗੰਨੇ ਦਾ ਜੂਸ। ਫਿਰ ਅਸੀਂ ਬਹਿ ਗਏ ਪਾਰਕ ਦੇ ਵਿੱਚ। ਫਿਰ ਅਸੀਂ ਦੇਖੇ ਅਲੱਗ-ਅਲੱਗ ਨਸਲਾਂ ਦੇ ਪਸ਼ੂ, ਤੁਸੀਂ ਵੀ ਦੇਖ ਸਕਦੇ ਹੋ।
Verse. Horse.
ਅਸੀਂ ਨੇ ਪੀਤੀ ਚਾਹ ਤੇ ਫਿਰ ਲੈਤੇ ਸੇਬ।
ਮੈਂ ਨਹੀਂ ਲੈਤੇ, ਮਨੂ ਨੇ ਲੈ ਲਏ ਆ ਭਾਈ, ਕਰਮੇ ਹੁਰੀਆਂ ਨੇ ਲੈ ਲਏ, ਕੁਲਦੀਪ ਨੇ ਲੈ ਲਏ ਪੰਜਾਹ ਕਿਲੋ ਸੇਬ, ਇੱਕ ਆ ਬੱਠਲ ਲੈ ਲਿਆ, ਆ ਬੱਠਲ ਲੈਤਾ, ਬਰਸੀਨ ਲੈਤਾ ਦੋ ਕਿਲੋ ਕਰਮੇ ਨੇ।
ਫਿਰ ਅਸੀਂ ਆ ਗਏ ਘਰੇ। Good night.